ਚਾਰੇ ਪਾਸੇ ਹੜ੍ਹਾਂ ਦੀ ਮਾਰ ਆ, ਲੋਕਾਂ ਦੇ ਅਨੇਕਾਂ ਨੁਕਸਾਨ ਹੋ ਚੁੱਕੇ ਨੇ ਤੇ ਲਗਾਤਾਰ ਹੁਣ ਇਹ ਹੜ੍ਹ ਲੋਕਾਂ ਦੀ ਜਾਨ ਤੇ ਭਾਰੀ ਪੈਂਦੇ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਦਰਿਆਵਾਂ, ਨਹਿਰਾਂ ਦੇ ਵਿੱਚ, ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਜਾ ਰਿਹਾ, ਜੋ ਕਿ ਲੋਕਾਂ ਦੀ ਜਾਨ ਤੇ ਭਾਰੀ ਪੈਂਦੇ ਨਜ਼ਰ ਆ ਰਹੇ ਨੇ। ਫਗਵਾੜਾ ਦੇ ਜਗਪਾਲਪੁਰ ਨੇੜੇ ਵੇਈ ਨਦੀ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਦੋ ਸਕੇ ਭੈਣ ਭਰਾ ਇਸ ਵੇਈ ਨਦੀ ਦੇ ਵਿੱਚ ਜਾ ਰੁੜੇ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਸਾਈਕਲ ਤੇ ਸਵਾਰ ਹੋ ਕੇ ਇਹ ਦਵਾਈ ਲੈਣ ਚੱਲੇ ਸੀ ਤਾਂ ਅਚਾਨਕ ਵੇਈ ਨਦੀ ਦੇ ਪਾਣੀ ਦੇ ਕਰਕੇ ਜਿਹੜਾ ਕਿ ਇਹਨਾਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਤੇ ਇਹ ਦੋਨੋਂ ਵੇਈ ਨਦੀ ਦੇ ਵਿੱਚ ਜਾ ਰੁੜੇ। ਮੌਕੇ ਦੇ ਉੱਤੇ ਪ੍ਰਸ਼ਾਸਨ ਦੀਆਂ ਟੀਮਾਂ ਜੋ ਕਿ ਪਹਿਲਾਂ ਹੀ ਵੇਈ ਨਦੀ ਦੇ ਉੱਤੇ ਲੱਗੀਆਂ ਹੋਈਆਂ ਸੀ, ਤਾਂ ਉਹਨਾਂ ਦੇ ਵੱਲੋਂ ਫਟਾਫਟ ਇਹਨਾਂ ਨੂੰ ਬਾਹਰ ਕੱਢਿਆ, ਪਰ ਉਦੋਂ ਤੱਕ ਦੋਨਾਂ ਦੀ ਮੌਤ ਹੋ ਗਈ।
ਰਾਣੀਪੁਰ ਨੂੰ ਦਵਾਈ ਲੈਣ ਗਏ ਆ।
ਅੱਛਾ ਜੀ।
ਇਹ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਗਏ ਆ। ਜਿਹਦਾ ਸੁਣਨ ਦੇ ਮੁਤਾਬਕ ਕਹਿੰਦਾ ਕਹਿੰਦੇ ਤਕਰੀਬਨ 12 ਕੁ ਵਜੇ ਗਏ ਆ ਲਗਭਗ। ਅਤੇ ਉੱਥੇ ਚੱਲੇ ਜਾਂਦੇ ਪਏ ਆ, ਰਾਸਤੇ 'ਚ ਬਈ ਪੈਂਦੀ ਆ ਦੁਕਾਨ ਦੇ ਰਾਣੀ ਜਗਪਾਲਪੁਰ ਦੇ ਕੋਲ ਉਰੇ, ਉੱਥੇ ਸਾਈਕਲ ਦਾ ਬੈਲੈਂਸ ਵਿਗੜ ਗਿਆ, ਉੱਥੇ ਡਿੱਗ ਪਏ।
ਅੱਛਾ ਜੀ।
ਉੱਥੇ ਥੱਲੇ ਸੱਜੇ ਹੱਥ ਉਹ ਖੇਤ ਨੀਵੇਂ ਆ, ਉੱਥੇ ਪਾਣੀ 'ਚ ਆ ਕੇ ਡੁੱਬ ਗਏ।
ਇਹ ਪਹਿਲਾਂ ਹੜ੍ਹ ਆਏ ਉਹ ਪਾਣੀ?
ਹੜ੍ਹ ਆਏ, ਉਹ ਹੜ੍ਹ ਚੱਲਦੇ ਪਏ ਹੀ ਆ।
ਅੱਛਾ, ਚੱਲਦੇ ਪਏ ਉਹਦੇ ਕਰਕੇ।
ਹਾਂਜੀ, ਉਹਦੇ ਕਰਕੇ ਇਹ ਕੰਮ ਹੋਇਆ।
ਅੱਛਾ ਜੀ, ਕੀ ਨਾਮ ਸੀ ਇਹਨਾਂ ਦੋਨਾਂ ਦਾ ਜੀ?
ਇਹ ਲੜਕੇ ਦਾ ਹੈਗਾ ਸੰਦੀਪ ਕੁਮਾਰ ਦੀਪਾ,
ਅੱਛਾ ਜੀ, ਅੱਛਾ ਜੀ। ਅਤੇ
ਉਹਦਾ ਸੰਦੀਪ ਕੁਮਾਰ ਆ, ਉਹ ਦੀਪਾ ਪਿਆਰ ਨਾਲ ਕਹਿੰਦੇ ਹੁੰਦੇ।
ਬੇਟੀ ਦਾ ਜੀ?
ਬੇਟੀ ਦਾ ਨਾਂ ਹੈਗਾ ਪ੍ਰੀਤੀ।
ਅੱਛਾ ਜੀ। ਤੁਸੀਂ ਸਰ, ਤੁਹਾਡੇ ਬੱਚੇ ਆ ਦੋਨੇ ਇਹ?
ਹਾਂਜੀ, ਦੋਨੇ ਬੱਚੇ ਆ।
ਕੀ?
ਇਹ ਲੜਕਾ ਵੱਡਾ ਆ।
ਅੱਛਾ ਜੀ।
ਇਹ ਤਕਰੀਬਨ ਇਹਦਾ ਜਨਮ ਹੈਗਾ ਤਕਰੀਬਨ 38 ਸਾਲ ਦੀ ਉਮਰ ਹੈ ਇਹਦੀ, 37 38 ਸਾਲ ਦੀ ਉਮਰ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਜਿਹੜੀ ਤੁਹਾਡੇ ਨਾਲ ਬੜੀ ਦੁੱਖ ਵਾਲੀ ਘਟਨਾ ਵਾਪਰੀ ਆ, ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਬਹੁਤ ਜ਼ਿਆਦਾ ਹੀ ਹੈ, ਮੇਰਾ ਤਾਂ ਘਰ ਹੀ ਬਰਬਾਦ ਹੋ ਗਿਆ ਜੀ।
ਬਿਲਕੁਲ ਹੀ ਹੋ ਗਿਆ। ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਕੀ ਬਰਬਾਦ ਹੋ ਗਿਆ।
ਸਰਕਾਰਾਂ ਲਈ ਕੁਛ ਕਹਿਣਾ ਚਾਹੁੰਦੇ ਆ ਵੀ ਕੀ ਸਰਕਾਰ ਨੇ ਤੁਹਾਡੀ ਕੋਈ ਆਇਆ ਮੌਕੇ 'ਤੇ ਕੋਈ ਤੁਹਾਡੇ ਨਾਲ ਗੱਲ ਕਰਨ ਲਈ?
ਮਾਨ ਸਾਹਿਬ ਇਹ ਮੰਗ ਕਰ ਸਕਦੇ ਆ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਏਸੀ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ, ਅੱਜ ਡਿਊਟੀ ਅਫਸਰ ਲੱਗਾ ਹੋਇਆ ਸੀ। ਮੈਨੂੰ ਇਨਫੋਰਮੇਸ਼ਨ ਆਈ ਕਿ ਰਾਣੀ ਉੱਚਾ ਤੋਂ ਰਾਣੀਪੁਰ ਨੂੰ ਡਰੇਨ ਦੇ ਉੱਤੇ ਦੋ ਭੈਣ ਭਰਾ, ਇੱਕ ਭੈਣ ਇੱਕ ਭਰਾ, ਯਾਨੀ ਕਿ ਹੜ੍ਹ ਦੇ ਵਿੱਚ ਡੁੱਬ ਗਏ ਆ ਅਤੇ ਭਈਆਂ ਦੀ ਮਦਦ ਨਾਲ ਉਹਨਾਂ ਨੂੰ ਪਾਣੀ 'ਚੋਂ ਬਾਹਰ ਕੱਢਿਆ। ਬਾਹਰ ਕੱਢ ਕੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ। ਵਾਰਸਾਂ ਨਾਲ ਰਾਬਤਾ ਕਰਨ ਤੋਂ ਬਾਅਦ ਫਿਲਹਾਲ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜਿਹੜੀਆਂ ਡੈੱਡ ਬੋਡੀਆਂ ਉਹ ਸਿਵਲ ਹਸਪਤਾਲ ਫਗਵਾੜੇ ਮੋਰਚਰੀ ਵਿੱਚ।
ਅਤੇ ਇਹਨਾਂ ਦੇ ਨਾਮ ਵਗੈਰਾ ਕਲੀਅਰ ਹੋ, ਕੀ ਨਾਮ ਇਹਨਾਂ?
ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਦੀਪਾ, ਪੁੱਤਰ ਬਲਰਾਮ ਕੁਮਾਰ, ਵਾਸੀ ਪਿੰਡ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ jalandhar, ਜਿਸ ਦੀ ਉਮਰ 37 ਸਾਲ।
ਅਤੇ ਕੁੜੀ ਦਾ?
ਦੂਜੀ ਉਸ ਦੀ ਭੈਣ ਪ੍ਰੀਤੀ ਡਾਕਟਰ ਆਫ ਬਲਰਾਮ ਕੁਮਾਰ, ਵਾਸੀ ਉੱਚਾ, ਥਾਣਾ ਪਤਾਰਾ, ਜ਼ਿਲ੍ਹਾ jalandhar.
ਇਹ ਸੀਗੇ ਕਾਹਦੇ ਤੇ ਕੁਛ?
ਸਾਈਕਲ ਤੇ ਸੀ।
ਸਾਈਕਲ ਤੇ ਸੀਗੇ ਜੀ।
ਇਹ ਕਿੱਧਰ ਨੂੰ ਜਾ ਰਿਹਾ ਸੀ, ਕੁਛ ਸਾਹਮਣੇ ਆਇਆ?
ਇਹ ਉੱਚੇ ਤੋਂ ਜਗਪਾਲਪੁਰ ਨੂੰ ਦਵਾਈ ਲੈਣ ਜਾ ਰਹੇ।
ਅੱਛਾ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਾਣੀ 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸੋ ਦੱਸ ਦਈਏ ਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੁਲ ਦੇ ਦੋਵੇਂ ਪਾਸੇ ਰੇਲਿੰਗ ਨਾ ਹੋਣ ਦੇ ਕਰਕੇ ਵੱਡਾ ਹਾਦਸਾ ਵਾਪਰਿਆ। ਜੇਕਰ ਰੇਲਿੰਗ ਹੁੰਦੀ ਤਾਂ ਉਹਨਾਂ ਦੀ ਜਾਨ ਬਚ ਸਕਦੀ ਸੀ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।